ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਉਸ ਮਹਾਨ ਦਿਨਾਂ ਦੀ ਜਿਹੜੇ ਸ਼ਹਾਦਤ ਦੇ ਦਿਨ ਚੱਲਦੇ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਜਿਹੜਾ ਹੈਗਾ ਆ ਯੁੱਧ ਦੇ ਮੈਦਾਨ ਦੇ ਅੰਦਰ ਅੱਜ ਗੱਲ ਕਰਨ ਜਾ ਰਹੇ ਆ। ਇੱਥੇ ਨਗਰ ਨੇ ਇਕੱਠੇ ਹੋ ਕੇ ਬਹੁਤ ਵੱਡਾ ਉਪਰਾਲਾ ਕੀਤਾ, ਸੰਗਤਾਂ ਦੇ ਵਾਸਤੇ ਦੁੱਧ ਦੇ ਜਿਹੜੇ ਲੰਗਰ ਹੈਗੇ ਆ ਲਗਾਏ ਜਾ ਰਹੇ ਨੇ। ਸਮਾਂ ਉਸ ਸਮੇਂ ਦਾ ਦੌਰਾਂ ਦਾ ਯਾਦ ਉਸ ਸਮੇਂ ਦੀ ਲੈ ਕੇ ਆਂਦਾ ਜਦੋਂ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰਹੇ ਆ। ਅੱਜ ਗੱਲ ਯਾਦ ਆਉਂਦੀ ਆ ਮੋਤੀ ਮਹਿਰਾ ਦੀ ਜੀ। ਮੋਤੀ ਮਹਿਰਾ ਨੇ ਉਹ ਸੇਵਾ ਕਰਕੇ ਦਿਖਾਈ ਆ ਜਿਹਦੇ ਵਿੱਚ ਹਰ ਜੀਵ, ਹਰ ਪ੍ਰਾਣੀ ਨਤਮਸਤਕ ਹੁੰਦਾ। ਉਹਨਾਂ ਦੀ ਮਹਾਨ ਸੇਵਾ ਕਿ ਕੜਕਦੀ ਠੰਡ ਦੇ ਵਿੱਚ ਉਹਨਾਂ ਬੱਚਿਆਂ ਨੂੰ ਗਰਮਾ ਗਰਮ ਦੁੱਧ ਪਿਲਾਉਣਾ। ਇਤਿਹਾਸ ਇਹ ਵੀ ਦੱਸਦਾ ਕਿ ਮੋਤੀ ਮਹਿਰਾ ਦਾ ਪਰਿਵਾਰ, ਪਿਆਰੇ ਸਾਥੀਓ, ਜਿੰਦਾ ਹੀ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ, ਪਰ ਈਨ ਨਹੀਂ ਮੰਨੀ, ਝੁਕੇ ਨਹੀਂ। ਬਹੁਤ ਵੱਡੀਆਂ ਸ਼ਹਾਦਤਾਂ ਸਿੱਖ ਧਰਮ ਦੀਆਂ। ਸਾਡੇ ਵਿੱਚ ਨੌਜਵਾਨ ਵੀਰੇ ਖੜੇ ਨੇ ਜਿਨ੍ਹਾਂ ਦੇ ਅੰਦਰ ਬਹੁਤ ਵੱਡਾ ਪਿਆਰ ਹੈ। ਜੇ ਲੰਗਰਾਂ ਦੀ ਗੱਲ ਕਰੀਏ, ਦੁੱਧ ਦਾ ਲੰਗਰ ਜਿਹੜਾ ਹੈਗਾ ਮੇਨ ਹਾਈਵੇ ਰੋਡ ਦੇ ਉੱਪਰ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸੰਗਤਾਂ ਨੂੰ ਤੜਕਸਾਰ ਤੋਂ ਲੰਗਰ ਚੱਲਦਾ। ਇਹਨਾਂ ਦੇ ਮੂਹਰੇ ਧੁੰਦ ਦੀ ਵੀ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਜਿਹੜੀ ਲਗਨ ਹੈਗੀ, ਜਿਹੜਾ ਪਿਆਰ ਹੈਗਾ ਉਹ ਬਹੁਤ ਵੱਡਾ। ਸਿੱਧੀਆਂ ਮੁਲਾਕਾਤਾਂ ਇੱਥੇ ਆਪਾਂ ਕਰਵਾਵਾਂਗੇ ਅੱਜ। ਦੇਸ਼ ਸੇਵਕ ਦੇ ਉੱਪਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਕਿਸ ਤਰ੍ਹਾਂ ਲੱਗਦਾ ਜੀ?
ਅੱਜ ਜੀ ਬਹੁਤ ਹੀ ਦੁੱਖ ਭਰਿਆ ਦਿਨ ਵਾ ਜਿੱਦਾਂ ਨਾ, ਚਲੋ ਸ਼ਹੀਦੀ ਸਿੱਖ ਧਰਮ ਦੇ ਵਿੱਚ ਤਾਂ ਚੜ੍ਹਦੀ ਕਲਾ ਹੀ ਹੁੰਦੀ ਹੈ ਜੀ, ਹਰੇਕ ਹਰੇਕ ਧਰਮ ਚੜ੍ਹਦੀ ਕਲਾ ਦੇ ਵਿੱਚ ਸ਼ਹੀਦੀ ਆਪਾਂ ਚੜ੍ਹਦੀ ਕਲਾ 'ਚ ਹੀ ਦਿੰਦੇ ਆ ਨਾ ਜੀ।
ਜੀ ਚੜ੍ਹਦੀ ਕਲਾ ਵਾਲਾ ਆ ਜੀ। ਜੀ ਵਾਹਿਗੁਰੂ।
ਤੇ ਅੱਜ ਦੇ ਦਿਨ ਜਿੱਦਾਂ ਜੀ ਸੂਬੇ ਦੀ ਕਚਹਿਰੀ ਵਿੱਚ ਪੇਸ਼ ਹੋਏ ਸੀਗੇ, ਕੱਲ੍ਹ ਵੀ ਇਹੀ ਸੀਗੇ ਦਿਨ ਹੈ ਨਾ ਜੀ, ਦੋ ਦਿਨ ਪੇਸ਼ ਹੋਏ ਸੀਗੇ ਜੀ।
ਇਹ ਚੱਲਦੀਆਂ ਪਈਆਂ ਜੀ ਤਰੀਕਾਂ ਜੀ।
ਹਾਂਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰ ਜੁਝਾਰ ਜੋਰਾਵਰ ਸਿੰਘ ਜੀ ਤੇ ਕਚਹਿਰੀ ਪੇਸ਼ ਹੋਏ, ਠੰਡੇ ਬੁਰਜ ਵਿੱਚ ਰੱਖਿਆ ਸੀਗਾ ਜੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ।
ਜੀ
ਤੇ ਬਾਬਾ ਮੋਤੀ ਰਾਮ ਮਹਿ- ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ ਸੀਗੀ, ਨਿਭਾਈ ਸੀਗੀ ਤੇ ਦੁੱਧ ਦੀ ਸੇਵਾ ਨਿਭਾਈ ਸੀਗੀ, ਜਿਹੜਾ ਉਹਨਾਂ ਨੂੰ ਅੰਦਰ ਦਿੰਦੇ ਨਹੀਂ ਸੀ ਜਾਣ, ਤੇ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਦਿੱਤੀਆਂ ਉਹਨਾਂ ਨੂੰ, ਜਿਹੜੇ ਉੱਥੇ ਮੋਹਰੇ ਸੇਵਾ ਉਹਨਾਂ ਦੇ ਸੀਗੇ ਨਾ, ਚੌਂਕੀਦਾਰ ਰੱਖੇ ਹੋਏ ਸੀਗੇ ਜੀ।
ਜੀ ਜੀ ਜੀ। ਜੀ।
ਤੇ ਬਾਬਾ ਮੋਤੀ ਰਾਮ ਮਹਿਰਾ ਜੀ ਗ- ਗਏ ਆਪਣੀ ਸੇਵਾ ਨਿਭਾਉਣ, ਸੇਵਾ ਕੀਤੀ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ, ਵਜ਼ੀਰ ਖਾਨ ਨੂੰ ਪਤਾ ਲੱਗਿਆ ਜੀ, ਉਹਨਾਂ ਨੇ ਜੀ ਬਾਅਦ ਵਿੱਚ ਸਾਰਾ ਪਰਿਵਾਰ ਉਹਨਾਂ ਦਾ ਕੋਹਲੂ 'ਚ ਪੀੜਤਾ ਸੀਗਾ ਜੀ।
ਜੀ।
ਤੇ ਉਹਨਾਂ ਨੇ ਵੀ ਸ਼ਹੀ ਉਹਨਾਂ ਨੇ ਵੀ ਸ਼ਹੀਦੀ ਦਿੱਤੀਆਂ, ਛੋਟੇ ਸਾਹਿਬ ਜੀ ਤੇ ਸ਼ਹੀਦੀ ਦਿੱਤੀਆਂ। ਤੇ ਸਾਨੂੰ ਇਹਨਾਂ ਤੋਂ ਇਹ ਪ੍ਰੇਰਨਾ ਲੈਣੀ ਚਾਹੀਦੀ, ਜੇ ਉਸ ਹਕੂਮਤ ਦੀ, ਮੁਗਲ ਸੁ- ਹਕੂਮਤ ਦੀ ਜੜ੍ਹ ਪੱਟਣ ਵਾਸਤੇ ਦੋ ਦੋ ਫਰਜ਼ੰਦ ਗੁਰੂ ਸਾਹਿਬ ਦੇ, ਚਾਰ ਸਾਹਿਬਜ਼ਾਦੇ ਸ਼ਹੀਦ ਹੋ- ਬਿਲਕੁਲ ਜੀ, ਹਾਂਜੀ ਹਾਂਜੀ, ਕਿਰਪਾ ਗੁਰੂ ਸਾਹਿਬ ਜੀ, ਹਾਂਜੀ, ਵਾਹਿਗੁਰੂ ਵਾਹਿਗੁਰੂ ਜਾਪ ਵੀ ਹੁੰਦਾ, ਹਾਂਜੀ ਬਿਲਕੁਲ ਜੀ, ਸ਼ਰਧਾ ਹੈਗੀ, ਹਾਂਜੀ ਬਿਲਕੁਲ ਜੀ,
ਤਰ੍ਹਾਂ ਦੀ ਕਮੀ ਨਹੀਂ। ਉਧਰ ਵੀ ਆਵਾਜ਼ਾਂ ਮਾਰ ਕੇ ਦੁੱਧ ਪੀਓ ਜੀ ਵਾਹਿਗੁਰੂ ਜੀ, ਇੱਧਰ ਵੀ ਦੁੱਧ ਪੀਓ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ। ਸੇਵਾਦਾਰਾਂ ਦੀ ਜਿਹੜੀ ਪਹਿਲੇ ਦਿਨ ਤੋਂ ਹੀ ਸ਼ਰਧਾ ਹੈਗੀ ਹੈ, ਉਹ ਇਸੇ ਹੀ ਤਰ੍ਹਾਂ ਬਰਕਰਾਰ ਹੈ।
ਹਾਂਜੀ।
ਮੋਤੀ ਮਹਿਰਾ ਬਹੁਤ ਸਿਰ ਕੱਢਵਾਂ ਸੇਵਾਦਾਰ ਜਦੋਂ ਅੱਗੇ ਆਇਆ, ਇਤਿਹਾਸ ਦੱਸਦਾ ਕਿ ਸੋਨੇ ਦੀਆਂ ਮੋਹਰਾਂ ਦਿੱਤੀਆਂ ਕਿ ਮੈਨੂੰ ਅੰਦਰ ਜਾਣ ਦਿਓ।
ਹਾਂਜੀ ਸੇਵਾ, ਹਾਂਜੀ ਬਿਲਕੁਲ ਜੀ, ਹਾਂਜੀ ਮੋਹਰਾਂ, ਹਾਂਜੀ ਹਾਂਜੀ, ਸੋਨਾ ਮੋਹਰਾਂ ਦਿੱਤੀਆਂ ਜੀ।
ਤੇ ਨਾ ਹਾਂਜੀ, ਇੱਕ ਸਭ ਤੋਂ ਵੱਡੀ ਗੱਲ ਆਪਾਂ ਨੂੰ ਸਿਖਾ ਗਏ ਜੀ, ਇੱਦਾਂ ਹੀ ਛੋਟੇ ਸਾਹਿਬਜ਼ਾਦੇ ਸਿਖਾ ਗਏ।
ਪਤਾ ਵੀ ਸੀਗਾ। ਜੀ
ਜਦੋਂ ਉਹਨਾਂ ਨੂੰ ਵਜ਼ੀਰ ਖਾਨ ਨੇ ਕਿਹਾ ਕਿ ਤੁਹਾਨੂੰ ਅਸੀਂ ਸ- ਮਹਿਲ ਦਿੰਦੇ ਆ, ਰਾਜ ਰਾਜ ਭਾਗ ਦਿੰਦੇ ਆ, ਸਾਰਾ ਕੁਝ ਦਿੰਦੇ ਆ, ਤੇ ਉਹਨਾਂ ਨੇ ਲੱਤ ਮਾਰਤੀ ਸੀ, ਕਹਿੰਦੇ ਅਸੀਂ ਨਹੀਂ, ਅਸੀਂ ਤਾਂ ਸਿੱਖੀ ਸਿੱਖ ਹਾਂ, ਅਸੀਂ ਭਜੰਗੀ ਹੁੰਦੇ ਆ, ਅਕਾਲ ਪੁਰਖ ਦੇ ਭਜੰਗੀ, ਅਸੀਂ ਤੇਰੇ ਮੂਹਰੇ ਝੁਕਦੇ ਨਹੀਂ ਹੈਗੇ ਆ।
ਜੀ ਜੀ।
ਪਰ ਅਸੀਂ ਥੋੜ੍ਹੇ ਜਿਹੇ ਪੈਸਿਆਂ ਬਾਅਦ ਕਦੀ ਕਿਸੇ ਧਰਮ 'ਚ ਵੜ ਜੀਦਾ, ਕਦੀ ਕਿਸੇ ਧਰਮ 'ਚ ਵੜਦੇ। ਇਹ ਨਹੀਂ ਕਹਿੰਦਾ ਆਪਾਂ ਸਾਰੇ ਧਰਮ ਸਤਿਕਾਰ ਕਰਦੇ, ਹਮਕੋ ਹਮਾਰਾ ਖੂਬ, ਆਪਕੋ ਹਮਾਰਾ ਖੂਬ ਹੈ ਨਾ ਵੀ ਤੁਮਕੋ ਤੁਮਾਰਾ ਖੂਬ ਹੈ ਨਾ।
ਜੀ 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 ਜੀ
ਤੇ ਪਰ ਅਸੀਂ ਇਹ ਕਹਿੰਦੇ ਕਿ ਜਿਹੜੇ ਸ- ਛੋਟੇ ਸਾਹਿਬਜ਼ਾਦੇ ਨੇ, ਗੁਰੂ ਸਾਹਿਬ ਨੇ ਪਰ ਪੂਰਾ ਸਰਬੰਸ ਵਾਰਤਾ, ਸ਼ਹੀਦ ਸਿੰਘਾਂ ਨੇ ਸ਼ਹੀਦੀਆਂ ਹੋਈਆਂ ਜੀ, ਠੀਕ ਨਹੀਂ ਹੈਗਾ, ਆਪਣੇ ਸਿੱਖੀ ਸਰੂਪ ਕਰਕੇ।
ਜੀ
ਪਰ ਆਪਾਂ ਗੁਰੂ ਤੋਂ ਬੇਮੁਖ ਹੋਈ ਜਾਂਦੇ ਆ, ਕੇਸ ਦਾੜੀ ਕਟਾਈ ਜਾਂਦੇ ਆ ਜੀ।
ਜੀ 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 ਇਹਦੀ ਮੇਨ ਵਜ੍ਹਾ ਵਜ੍ਹਾ ਕੀ ਹੈ?
ਆਪਾਂ ਨੂੰ ਵਜ੍ਹਾ ਇਹੀ ਹੈ ਜੀ, ਬਸ ਕੁਛ ਕੁ ਲਾਲਚ ਵੀ ਹੈ ਜਾਂ ਕੁਛ ਕੁ ਆਪਣੇ ਮਨਮੁਖ ਹੋ ਗਿਆ ਜੀ।
ਇਹ ਕਿਹੜਾ ਲਾਲਚ ਆ?
ਲਾਲਚ ਕੁਛ ਤਾਂ ਜੀ ਆਪਣੇ ਧਨ ਦੌਲਤ ਦਾ, ਇੱਧਰ ਕਮਾ ਲਈ ਜਾਂ ਇੱਧਰ ਕੋਈ ਸਿੱਖੀ ਸਰੂਪ ਨੂੰ ਕੋਈ ਇੱਦਾਂ ਚੰਗਾ ਨਹੀਂ, ਪਰ ਆਪਾਂ ਦੁਨੀਆ ਨੂੰ ਦੱਸ ਨਹੀਂ ਸਕੇ ਸਾਡੀ ਕੁਰਬਾਨੀ ਕੀ ਹੈ ਜੀ।
ਇਹ ਜੀ ਜੀ
ਤਾਂ ਮੈਂ ਪਹਿਲਾਂ ਮੋਨਾ ਘੋਨਾ ਹੁੰਦਾ ਸੀਗਾ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੀ, ਅਸੀਂ ਇਤਿਹਾਸ ਨੂੰ ਗੁਰੂ ਸਾਹਿਬ ਨੇ ਸ- ਸਮਝਿਆ, ਪ- ਪੜ੍ਹਿਆ ਸਾਰਾ, ਸਿੱਖੀ ਸਰੂਪ ਚ ਆਏ ਆ, ਠੀਕ ਨੇ।
ਟਟੋਲਿਆ ਤੁਸੀਂ ਸਾਰਾ। ਜੀ ਜੀ
ਅੱਜ ਗੁਰੂ ਸਾਹਿਬ ਦੀ ਕਿਰਪਾ ਪੂਰੀ ਹੈ, ਚੜ੍ਹਦੀ ਕਲਾ ਚ ਆ ਜੀ।
ਜੀ
ਤੇ ਇੱਦਾਂ ਮੈਂ ਕਹਿੰਦਾ ਹਰੇਕ ਭੈਣ ਭਰਾ ਨੂੰ ਇਹੀ ਕਹਿਣਾ ਕਿ ਅੱਜ ਸਾਹਿਬਜ਼ਾਦੇ ਸ਼ਹੀਦੀ ਸ਼ਹੀਦੀ ਦਾ ਬਸ ਸਿੱਖੀਏ ਕੁਛ ਜੀ, ਉਹਨਾਂ ਨੇ ਕਿੱਦਾਂ ਆਪਣਾ ਧਰਮ ਨਹੀਂ ਹਾਰਿਆ, ਜਿਸ ਧਰਮ ਨੇ ਸਾਨੂੰ ਸਾਡੇ ਲਈ ਸਾਰਾ ਸਰਬੰਸ ਵਾਰਤਾ ਜੀ, ਠੀਕ ਨੇ ਹੈਗਾ, ਪ੍ਰੇਰਨਾ ਲਈ ਉਹਨਾਂ ਤੋਂ, ਹੈ ਨਾ ਜੀ।
ਜੀ ਜੀ ਬਿਲਕੁਲ ਜੀ, ਪ੍ਰੇਰਨਾ ਲਈ ਅੱਜ ਦੇ ਦਿਨ। ਜੀ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਬਾਈ ਖਾਲਸਾ, ਬਾਈ ਫਤਿਹ ਜੀ।
ਅੱਜ ਕਿਸ ਤਰ੍ਹਾਂ ਲੱਗਦਾ ਜੀ, ਇੱਥੇ ਦੁੱਧ ਦੇ ਲੰਗਰ ਸਾਰਿਆਂ ਵੱਲੋਂ ਇਕੱਠੇ ਹੋ ਕੇ ਲਗਾਏ ਜਾ ਰਹੇ ਆ। ਅੱਜ ਦੇ ਦਿਨ ਇੱਥੇ ਕੋਈ ਪਾਰਟੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋ ਰਹੀ, ਸਿਰਫ ਭਾਵ ਦੀ ਸੇਵਾ ਹੋ ਰਹੀ ਹੈ ਕਿ ਸੇਵਾ ਕਰਨੀ ਹੈ। ਕੀ ਮਹਿਸੂਸ ਹੋ ਰਿਹਾ ਅੱਜ?
ਬੜੀ ਖੁਸ਼ੀ ਹੋ ਰਹੀ ਹੈ ਜੀ। ਇਹ ਪਿੰਡ ਬੈਂਸ ਦੇ ਜਿੰਨੇ ਵੀ ਨੌਜਵਾਨ ਸਭਾ ਹੈ ਸਾਡੀ, ਬੱਚਾ ਬੱਚਾ ਜਾਣ ਕੇ ਪਿੰਡ ਬੈਂਸ ਤੋਂ ਇੱਥੇ ਆ ਕੇ ਹਾਈਵੇ ਦੇ ਉੱਪਰ ਜਿਹੜਾ ਅੱਜ ਇਹਨਾਂ ਨੇ ਦੁੱਧ ਦਾ ਲੰਗਰ ਆਇਆ, ਕਿਉਂਕਿ ਜਿਹੜਾ ਇਹ ਦਿਨ ਹੈ ਸਾਡੇ ਲਈ, ਸਿੱਖ ਇਤਿਹਾਸ ਲਈ ਇੱਕ ਬਹੁਤ ਵੱਡੀ ਦੇਣ ਹੈ ਸਾਡੇ ਲਈ ਇਹ।
ਜੀ।
ਅੱਜ ਅੱਜ ਅਸੀਂ ਜੋ ਕੁਛ ਹੈਗੇ ਆ ਉਹਨਾਂ ਬੱਚਿਆਂ ਦੀ ਸ਼ਹਾਦਤ ਕਰਕੇ ਹੀ ਆ। ਅਗਰ ਉਹ ਬੱਚੇ ਸ਼ਹਾਦਤ ਨਾ ਦਿੰਦੇ, ਐਡੀ ਬੜੀ ਇਹ ਇਤਿਹਾਸ ਨਾ ਖੜਦਾ ਕਦੇ ਵੀ।
ਜੀ ਜੀ ਸ਼ੁਕ ਜੀ
ਠੀਕ ਹੈ ਜੀ, ਸਾਨੂੰ ਬੜੀ ਖੁਸ਼ੀ ਆ। ਜਿੰਨੇ ਵੀ ਨੌਜਵਾਨਾਂ ਦਾ, ਪਿੰਡ ਵਾਸੀਆਂ ਦਾ, ਸਿਆਣਿਆਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਅੱਜ ਛੋਟੇ ਜਿਹੜੇ ਸਾਹਿਬਜ਼ਾਦੇ ਸਾਡੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਇਹ ਲੰਗਰ ਲਾਇਆ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ ਸ਼ੁਕਰੀਆ, ਸ਼ੁਕਰੀਆ। ਵਾਹਿਗੁਰੂ ਜੀ, ਅੱਜ ਮਾਇਆ ਦੇ ਗੱਫੇ ਵੀ ਪੂਰੇ ਸੰਗਤਾਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਅੱਜ ਜਦੋਂ ਸੇਵਾ ਕਰਦੇ ਹੋ, ਕਿੰਨੀ ਕੁ ਖੁਸ਼ੀ ਮਨ ਨੂੰ, ਕਿੰਨਾ ਕੁ ਚਾਅ ਚੜ੍ਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਦਿਹਾੜੇ ਚੱਲ ਰਹੇ ਆ ਫਤਿਹਗੜ੍ਹ ਸਾਹਿਬ, ਤੇ ਉਹਦੇ ਸੰਬੰਧ ਵਿੱਚ ਪਿੰਡ ਬੈਂਸ ਵੱਲੋਂ ਗਰਮ ਦੁੱਧ ਦੇ ਲੰਗਰ ਲਾਏ ਗਏ ਆ ਚੰਦੀ ਫਗਵਾੜਾ Chandigarh ਰੋਡ 'ਤੇ, ਤੇ ਬਹੁਤ ਮਨ ਨੂੰ ਖੁਸ਼ੀ ਹੋ ਰਹੀ ਆ।
ਜੀ ਜੀ ਵਾਹਿਗੁਰੂ ਜੀ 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 ਜੀ
ਬੜੀ ਸ਼ਰਧਾ ਆ, ਸੇਵਾ ਕਰਨ ਦੀ ਭਾਵਨਾ ਆ। ਬੜੇ ਲੋਕਾਂ ਦੇ ਪਸੰਦ, ਬੜੇ ਖੁਸ਼ ਹੋ ਲੋਕ, ਕਿਉਂਕਿ ਅੱਜ ਇੰਨੀ ਠੰਡ ਦੇ ਵਿੱਚ ਲੋਕ ਉੱਥੇ ਤਾਂ ਨਹੀਂ ਜਾ ਸਕੇ, ਲੇਕਿਨ ਆਪਣੇ ਮਨ ਦੀ ਭਾਵਨਾ ਜਿਹੜੀ ਹੈ ਇੱਥੇ ਗਰਮ ਦੁੱਧ ਦਾ ਲੰਗਰ ਲਾ ਕੇ ਆਪਣੀ।
ਜੀ।
ਇਹ ਜਿਹੜੀ ਇਹ ਨਾ ਮੰਨਣ ਦੀ ਗੱਲ ਹੈ, ਉਹਨਾਂ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ ਪਹਿਲਾਂ ਤੋਂ ਜੰਮਦਿਆਂ ਨੂੰ ਗੁੜ੍ਹਤੀ ਇਹੋ ਦਿੱਤੀ ਸੀ।
ਵਾਹਿਗੁਰੂ
ਫਿਰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਪਹਿਲਾਂ ਸੀਸ ਦਿੱਤਾ, ਫਿਰ ਸਾਰਾ ਸਰਬੰਸ ਗੁਰੂ ਗੋਬਿੰਦ ਸਿੰਘ ਜੀ ਨੇ ਵਾਰਿਆ।
ਜੀ। ਜੀ
ਇਹੀ ਮਾਤਾ ਦੀ ਉਹਨਾਂ ਨੂੰ ਸਿੱਖਿਆ ਸੀ ਵੀ ਤੁਸੀਂ ਕਿਸੇ ਵੀ ਤਰ੍ਹਾਂ ਡੋਲਣਾ ਨਹੀਂ, ਨਾ ਕਿਸੇ ਤੋਂ ਡਰਨਾ ਆ, ਨਾ ਕਿਸੇ ਨੂੰ ਡਰਾਉਣਾ ਆ, ਤੇ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ ਤੇ ਬਾਕੀ ਸਾਰੀ ਸੰਗਤ ਨੂੰ ਪੱਕੇ ਕਰਨਾ ਹੈ ਜੀ।
ਜੀ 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 ਜੀ, ਸ਼ੁਕਰੀਆ। ਅੱਜ ਕਿਸ ਤਰ੍ਹਾਂ ਲੱਗਦਾ ਜੀ ਜਦੋਂ ਇੱਥੇ ਸੇਵਾ ਕਰਦੇ ਹੋ, ਕਿੰਨਾ ਕੁ ਚਾਅ ਚੜ੍ਹਦਾ, ਕਿਉਂਕਿ ਸੰਗਤਾਂ ਨੂੰ ਦੁੱਧ ਪਿਲਾਉਣਾ, ਇੱਥੇ ਸੇਵਾ ਕਰਨੀ?
ਦੇਖੋ ਜੀ, ਸਾਡਾ ਸਾਡਾ ਪਿੰਡ ਬੈਂਸ, ਸਾਨੂੰ ਇਸ ਗੱਲ ਦਾ ਹੈਗਾ ਵੀ ਜਿੰਨੀ ਸਾਡੇ ਕੋਈ ਵੀ ਜਿੰਨਾ ਵੀ ਇੱਦਾਂ ਦੇ ਕੋਈ ਫੰਕਸ਼ਨ ਹੋਣ ਜਾਂ ਕੋਈ ਇੱਦਾਂ ਪ੍ਰੋਗਰਾਮ, ਸਾਡੇ ਪਿੰਡ ਸਾਂਝੀਵਾਲਤਾ ਦਾ ਇਹ ਵੱਡੀ ਗੱਲ ਆ।
ਜੀ ਸਰ, ਇਹ ਬਹੁਤ ਵੱਡੀ ਗੱਲ ਹੈ ਜੀ।
ਕੋਈ ਵਿਤਕਰਾ ਨਹੀਂ ਕੋਈ।
ਜੀ
ਮੈਂ ਬ੍ਰਾਹਮਣ ਆ, ਅਸੀਂ ਗੁਰੂ ਤੇਗ ਬਹਾਦਰ ਕਰਕੇ ਅਸੀਂ ਬਚੇ ਹੋਆਂ ਜੀ।
ਜੀ ਜੀ, ਸੱਚੀ ਗੱਲ ਹੈ ਜੀ, ਬਹੁਤ ਵੱਡੀ ਗੱਲ, ਤੁਸੀਂ ਬਹੁਤ ਵੱਡੀ ਗੱਲ ਆਖੀ ਹੈ, ਕਿਉਂਕਿ ਸਾਰੇ ਹੀ ਆਪਾਂ ਇਹ ਇਹ ਮੈਂ ਤੁਹਾਡੀ ਗੱਲ ਥੋੜ੍ਹੀ ਜਿਹੀ ਰੋਕਦਾ, ਆਪਾਂ ਸਾਰੇ ਹੀ ਉਹਨਾਂ ਦੇ ਕਰਕੇ ਹੀ ਆ।
ਜੇ ਹੁਣ ਕਹੀਏ ਅਸੀਂ ਨਹੀਂ ਕਿੱਥੇ ਹੋਣਾ ਸੀ ਜੀ। ਹਾਂ ਹਾਂ ਬਿਲਕੁਲ ਜੀ।
ਜੀ ਮਹਾਰਾਜ
ਅਤੇ ਇਹ ਸਾਂਝੀਵਾਲਤਾ ਜਿਹੜੀ ਇਹ ਸਭ ਤੋਂ ਮੇਨ ਤਾਂ ਸਾਡੀ ਸਾਂਝੀਵਾਲਤਾ, ਪਰ ਗੁਰੂ ਗੋਬਿੰਦ ਸਿੰਘ ਵਰਗਾ ਮਹਾਂਦਾਨੀ ਜਿਸ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਦੁਨੀਆ ਨਹੀਂ।
ਜੀ। ਜੀ ਜੀ ਜੀ, ਨਹੀਂ ਲੱਭਣਾ ਜੀ। ਉਹਨਾਂ ਦਾ ਜਿਹੜਾ ਪਿਆਰ ਹੈ ਅੱਜ ਵੀ ਆਪਾਂ ਦੇਖੀਏ ਕਿ ਇੱਥੇ ਵਰਸਦਾ ਆ, ਇੰਜ ਲੱਗਦਾ ਕਿ ਗੁਰੂ ਸਾਹਿਬਾਨ ਦੇਖੋ ਇਸ ਟਾਈਮ ਵੀ ਕਿੱਡੀ ਵੱਡੀ ਸੇਵਾ ਲੈਂਦੇ ਪਏ ਆ।
ਛੋਟੇ ਛੋਟੇ ਹਾਂ ਦੇਖ ਦੇਖੋ ਛੋਟੇ ਛੋਟੇ ਬੱਚੇ ਵਾਰ ਦਿੱਤੇ ਪੰਥ ਤੋਂ, ਸਾਂਝੀਵਾਲਤਾ ਦੇ ਬਾਰੇ ਸਾਡੇ ਲਈ ਬਾਰੇ ਆ ਜੀ।
ਜੀ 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 ਮਹਾਰਾਜ
ਪਰ ਗਾਹਾਂ ਹੁਣ ਜੋ ਇਸ ਵੇਲੇ ਤੁਹਾਨੂੰ ਪਤਾ ਹਾਲਾਤ ਕੀ ਆ, ਉੱਦਾਂ ਦੀ ਪੜ੍ਹਾਈ ਹੈ ਨਹੀਂ, ਉੱਦਾਂ ਦੇ ਨੌਜਵਾਨਾਂ 'ਚ ਹੈ ਨਹੀਂ, ਨਸ਼ਾ ਸਿੱਖਿਆ ਤੋਂ ਘਾਟ ਹੋ ਗਈ।
ਜੀ, ਸ਼ਿਕਸ਼ਾ ਕਿਤੇ ਦਾਦੀਆਂ 'ਚ ਵੀ ਕਮੀ ਆ, ਕਿਉਂਕਿ ਹੈਗੀ ਤਾਂ ਉਹ ਦਾਦੀ ਸੀ ਉੱਦਾਂ, ਪਰ ਉਸ ਦਾਦੀ ਦੇ ਵਿੱਚ ਕਿੱਦਾਂ ਦਾ ਹੋਏਗਾ ਨਾ ਜੀ।
ਹਾਂ ਹੈ ਕਮੀ, ਕਮੀ ਹੈ। ਹਾਂ ਤਾਂ ਉਸ ਉਸ ਦਾਦੀ ਉਸ ਦਾਦੀ ਵਰਗੀ ਦਾਦੀ ਕਿੱਥੇ ਜੀ, ਉਸ ਦਾਦੀ ਵਰਗੀ ਦਾਦੀ ਕਿੱਥੇ ਜੀ।
ਜੀ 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 ਬਿਲਕੁਲ, ਇਹ ਵੀ ਜੀ ਸਮਾਂ ਬਦਲ ਗਿਆ ਜੀ।
ਹੁਣ ਤਾਂ ਅਸੀਂ ਮਾਡਲ 'ਤੇ ਆ ਗਏ ਹਾਂ ਜੀ, ਸਮਾਂ ਬਦਲ ਗਿਆ।
ਪਰ ਦੇਖੋ ਕਿੱਦਾਂ ਸਮਝਾਉਣਾ ਹੋਏਗਾ, ਅੰਦਰ ਦ੍ਰਿੜਤਾ ਕਿੰਨੀ ਹੋਏਗੀ, ਪਤਾ ਕਿ ਬੱਚਿਆਂ ਨੂੰ ਤਿਆਰ ਕਰਨਾ ਕਿ ਇਹਨਾਂ ਨੇ ਸ਼ਾਮ ਨੂੰ ਆਣਾ ਕਿ ਨਹੀਂ ਆਣਾ, ਆਪਣੇ ਆਪ ਤਿਆਰ ਕਰਕੇ।
ਬਿਲਕੁਲ ਬਿਲਕੁਲ
ਐ ਮੈਨੂੰ ਯਾਦ ਗੱਲ ਆ ਰਹੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਸੇ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਤਿਆਰ ਕਰਨਾ ਜੰਗ ਦੇ ਲਈ।
ਤਿਆਰ ਕੇ ਜੰਗ ਲਈ ਤਿਆਰ ਫਿਰ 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 ਕੀਤਾ ਮੋਤੀ ਲਾਲ ਵੋਹਰਾ ਟੋਡਰ ਮੱਲ ਨੇ
ਧੰਨ ਹੈ ਉਹਨਾਂ ਦੀਆਂ ਕਮਾਈਆਂ ਜੀ। ਜੀ ਬਹੁਤ ਬਹੁਤ ਬੜੀ ਬੜੀ ਦੇਣ ਹੈ।
ਬੜੀ ਕੁਰਬਾਨੀ ਹੈ ਜੀ।
ਬਾਖੂਬੀ ਤਰੀਕੇ ਦੇ ਨਾਲ ਸਾਰੇ ਹੀ ਭਾਈਚਾਰੇ ਦੇ ਵਿੱਚੋਂ ਇੱਥੇ ਸੇਵਾਦਾਰ ਬਣ ਕੇ ਅੱਜ ਪਹੁੰਚੇ ਨੇ। ਸਾਂਝੀ ਵਾਰਤਾ ਦੀ ਜਿਹੜੀ ਝਲਕ ਦੀ ਗੱਲ ਕਰੀਏ ਇੱਥੇ ਨਜ਼ਰ ਆਉਂਦੀ ਹੈ। ਭਾਈ ਸਾਹਿਬ ਸਾਡੇ ਸਤਿਕਾਰਯੋਗ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਦੱਸਿਆ ਕਿ ਸਾਡੇ ਦੇ ਅੰਦਰ ਬਹੁਤ ਵੱਡਾ ਪਿਆਰ ਹੈ, ਜੇ ਅੱਜ ਅਸੀਂ ਜੀਵਤ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਦੇ ਕਰਕੇ ਸਾਹ ਲੈ ਰਹੇ ਹੈਗੇ ਹਾਂ। ਬਹੁਤ ਵੱਡਾ ਸੇਵਾਦਾਰਾਂ ਦੇ ਅੰਦਰ ਪਿਆਰ ਹੈ। ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀਆਂ ਕਮਾਈਆਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਕਮਾਈਆਂ। ਜੇ ਮੈਂ ਤਿਆਗ ਦੀ ਗੱਲ ਕਰਾਂ, ਸਾਹਿਬ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪਿਆਰ ਹੈ, ਸ਼ਹਾਦਤ ਦੇਣੀ ਹੈ, ਬਹੁਤ ਵੱਡੀ ਪ੍ਰੇਰਨਾ ਸਰਬੰਸ ਵਾਰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉਹਦੇ ਸਦਕਾ ਜਿਹੜੀ ਪੰਜਾਬ ਦੇ ਅੰਦਰ ਚਹਿਲ ਪਹਿਲ ਹੈ, ਜਿਹੜੀ ਆ ਸਿੱਖੀ ਨਜ਼ਰ ਆਉਂਦੀ ਹੈਗੀ ਹੈ, ਇਹ ਬਹੁਤ ਵੱਡੀ ਦੇਣ ਹੈਗੀ ਹੈ ਕਿ ਪ੍ਰਭਾਵਿਤ ਹੁੰਦੇ ਨੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਤੋਂ ਕਿ ਹਰ ਨੌਜਵਾਨ ਵੱਧ ਤੋਂ ਵੱਧ ਇਹਦੇ ਨੂੰ ਜੁੜਨ ਦੀ ਅਪੀਲ ਕਰਦੇ ਨੇ। ਬਹੁਤ ਹੀ ਵਧੀਆ ਲੱਗਦਾ। ਦੇਸ਼ ਸੇਵਕ ਤੋਂ ਜਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।